ਅੰਕਲ ਜੀ, ਅੰਕਲ ਜੀ, ਪਲੀਜ਼ ਪਿੱਛੇ
ਚੰਨੀ ਭਾਜੀ।
ਇਲੈਕਸ਼ਨਾਂ ਨੂੰ ਲੈ ਕੇ ਜਿੱਥੇ ਆਮ ਆਦਮੀ ਪਾਰਟੀ ਵੱਲੋਂ, ਸਾਡੇ ਸਾਰੇ ਸਾਥੀਆਂ ਵੱਲੋਂ ਅਸੀਂ ਇੱਕ ਟੀਮ ਬਣ ਕੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਗਰੰਟੀਆਂ ਪਟਿਆਲਾ ਨੂੰ ਦਿੱਤੀਆਂ ਨੇ, ਪੰਜ ਗਰੰਟੀਆਂ, ਜਿਹਦੇ ਨਾਲ ਸ਼ਹਿਰ ਦੀ ਨੁਹਾਰ ਜਿਹੜੀ ਉਹ ਬਦਲੀ ਜਾਏਗੀ। ਉੱਥੇ ਹੀ ਉਸ ਤੋਂ ਬਾਅਦ ਅੱਜ ਚੌਂਤੀ ਨੰਬਰ ਵਾਰਡ ਦੇ ਉਮੀਦਵਾਰ ਸ਼੍ਰੀ ਤਜਿੰਦਰ ਮਹਿਤਾ ਜੀ, ਜਿਹੜੇ ਸਾਡੇ ਪਾਰਟੀ ਦੇ ਬੜੇ ਸੀਨੀਅਰ ਲੀਡਰ ਨੇ, ਉਹਨਾਂ ਦੇ ਦਫ਼ਤਰ ਦੀ ਇਨੌਗਰੇਸ਼ਨ ਦੇ ਲਈ, ਦਫ਼ਤਰ ਦੇ ਉਦਘਾਟਨ ਦੇ ਲਈ ਆਇਆ ਔਰ ਜਿਹੋ ਜਿਹਾ ਉਤਸ਼ਾਹ ਸਾਨੂੰ ਦੇਖਣ ਨੂੰ ਮਿਲ ਰਿਹਾ, ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਚੌਂਤੀ ਨੰਬਰ ਵਾਰਡ ਦੇ ਨਾਲ ਨਾਲ ਸਮੁੱਚੇ ਪਟਿਆਲਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਬਹੁਮਤ ਦੇ ਨਾਲ ਸਾਡੇ ਐਮਸੀਜ਼ ਨੇ ਜਿਹੜੇ ਉਹ ਜਿੱਤਣਗੇ ਔਰ ਇੱਕ ਪਰਿਵਾਰ ਦੀ ਤਰ੍ਹਾਂ, ਇੱਕ ਟੀਮ ਦੀ ਤਰ੍ਹਾਂ ਕਾਰਪੋਰੇਸ਼ਨ ਦੇ ਵਿੱਚ ਆਪਣਾ ਮੇਅਰ ਬਣਾ ਕੇ ਪਟਿਆਲੇ ਦੀ ਔਰ ਪਟਿਆਲੇ ਦੇ ਲੋਕਾਂ ਦੀ ਸੇਵਾ ਕਰਨਗੇ।
ਅੱਜ ਪਟਿਆਲਾ ਰਾਜਾ ਵੜਿੰਗ ਪਹੁੰਚੇ, ਉਹਨਾਂ ਦਾ ਸਾਫ਼ ਤੌਰ ਤੇ ਇਲਜ਼ਾਮ ਹੈ ਕਿ ਸਾਡੇ ਕਾਗਜ਼, ਸਾਡੇ ਵਰਕਰਾਂ ਦੇ ਕਾਗਜ਼ ਪਾੜੇ ਗਏ ਨੇ, ਤੇ ਉਸ ਨੂੰ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ?
ਦੇਖੋ, ਇਸ ਤਰ੍ਹਾਂ ਕਿ ਨਾਚ ਨਾ ਜਾਣੇ ਆਂਗਣ ਟੇਢਾ। ਕਾਂਗਰਸ ਪਾਰਟੀ ਕੋਲ ਪੰਜਾਬ ਦੇ ਬਹੁਤ ਸਾਰੇ ਵਾਰਡਾਂ ਦੇ ਵਿੱਚ ਉਹਨਾਂ ਨੂੰ ਖੜਾ ਕਰਨ ਨੂੰ ਬੰਦੇ ਨਹੀਂ ਥਿਆਏ ਹੈਗੇ। ਸੋ ਉਹਨਾਂ ਉਹਨਾਂ ਕੋਲ ਇਹਨਾਂ ਐਲੀਗੇਸ਼ਨ ਤੋਂ ਇਲਾਵਾ ਹੋਰ ਹੈ ਨਹੀਂਗਾ ਕੁਛ। ਇਹ ਕਹਿਣਾ ਉਹਨਾਂ ਦਾ ਆਪਣੇ ਆਪ ਦੇ ਵਿੱਚ ਇੱਕ ਕਬੂਲਨਾਮਾ ਹੈ ਕਿ ਉਹ ਹਾਰ ਮੰਨ ਚੁੱਕੀ ਹੈ ਕਾਂਗਰਸ ਪਾਰਟੀ।
ਕਿਹੜੀ ਕਿਹੜੀ ਗਰੰਟੀਆਂ ਨੂੰ ਲੈ ਕੇ ਆਏ ਜਿਹੜੀ ਇਹ ਨਗਰ ਚੋਣਾਂ ਜਿਹੜੀ ਤੁਸੀਂ ਆਏ?
ਪੰਜ ਗਰੰਟੀਆਂ ਅਸੀਂ ਦਿੱਤੀਆਂ ਨੇ ਜੀ, ਜਿਹਦੇ ਵਿੱਚ ਪਹਿਲੇ ਨੰਬਰ ਤੇ ਪਟਿਆਲੇ ਸ਼ਹਿਰ ਨੂੰ ਗ੍ਰੀਨ ਔਰ ਕਲੀਨ ਸਿਟੀ ਦਾ ਰੁਤਬਾ ਦਿਵਾਉਣ ਦੇ ਲਈ ਪੰਜਾਹ ਇਲੈਕਟ੍ਰਿਕ ਬੱਸਿਸ ਨੇ ਜਿਹੜੀਆਂ ਉਹ ਚਲਾਈਆਂ ਜਾਣਗੀਆਂ, ਜਿਹਦੇ ਨਾਲ ਟ੍ਰੈਫਿਕ ਵੀ ਘਟੇਗਾ, ਜਿਹਦੇ ਨਾਲ ਵਾਤਾਵਰਨ ਵੀ ਠੀਕ ਰਹੇਗਾ। ਉਹਨਾਂ ਦੇ ਡਿਪੂ ਔਰ ਚਾਰਜਿੰਗ ਸਟੇਸ਼ਨਸ ਬਣਨਗੇ। ਇਸੇ ਤਰੀਕੇ ਦੇ ਨਾਲ ਹੰਡਰਡ ਪਰਸੈਂਟ ਸੀਵਰੇਜ ਦਾ ਕੰਮ ਹੈ ਜਿਹੜਾ ਉਹ ਕੀਤਾ ਜਾਏਗਾ। ਉਹਦੇ ਲਈ ਜਿੰਨੀ ਕਪੈਸਿਟੀ ਐਨਹਾਂਸਮੈਂਟ ਹੈ ਉਹ ਕੀਤੀ ਜਾਏਗੀ ਸੀਵਰੇਜ ਟਰੀਟਮੈਂਟ ਪਲਾਂਟਸ ਦੀ। ਜਿਹੜੇ ਸਰਫੇਸ ਵਾਟਰ ਦੇ ਉੱਪਰ ਜ਼ਮੀਨੀ ਪਾਣੀ ਦੇ ਜ਼ਰੀਏ ਸਮੁੱਚੇ ਪਟਿਆਲੇ ਦੇ ਇਕੱਲੇ ਇਕੱਲੇ ਘਰ ਨੂੰ ਪੀਣ ਵਾਲਾ ਪਾਣੀ ਪਹੁੰਚਾਇਆ ਜਾ ਸਕੇ, ਉਹਦੇ ਲਈ ਸਤਾਸੀ ਐਮ ਐਲ ਡੀ ਦੇ ਤਿੰਨ ਨਵੇਂ ਪ੍ਰੋਜੈਕਟ ਨੇ ਜਿਹੜੇ ਉਹ ਵਿੱਢੇ ਜਾਣਗੇ।
ਜੋ ਪਾਰਕਿੰਗ ਦੀ ਬਹੁਤ ਵੱਡੀ ਲੋੜ ਹੈ ਲੰਬੇ ਸਮੇਂ ਤੋਂ ਨਵੇਂ ਬੱਸ ਸਟੈਂਡ ਦੇ ਸਾਹਮਣੇ, ਉੱਥੇ ਇੱਕ ਪਾਰਕਿੰਗ ਡਿਵੈਲਪ ਕੀਤੀ ਜਾਏਗੀ। ਰਾਜਪੁਰਾ ਸਰਹੰਦ ਕਨੈਕਟਿੰਗ ਰੋਡ ਨੂੰ ਫੋਰ ਲੇਨ ਕੀਤਾ ਜਾਏਗਾ ਔਰ ਜੋ ਪਿਛਲੇ ਸਮੇਂ ਦੇ ਵਿੱਚ ਸ਼ਹਿਰ ਦੀਆਂ ਸੜਕਾਂ, ਗਲੀਆਂ ਬਹੁਤ ਸਾਰੀਆਂ ਪੱਟੀਆਂ ਗਈਆਂ ਸੀਗੀਆਂ, ਕੁਛ ਤਾਂ ਪਿਛਲੀਆਂ ਸਰਕਾਰਾਂ ਨੇ ਵੈਸੇ ਹੀ ਨਹੀਂ ਧਿਆਨ ਦਿੱਤਾ ਤੇ ਕਈ ਥਾਵਾਂ ਦੇ ਉੱਪਰ ਜਿਹੜੇ ਪੀਣ ਵਾਲੇ ਪਾਣੀ ਦੇ ਪਾਈਪਾਂ ਵਾਸਤੇ ਜਿਹੜੇ ਪੱਟੇ ਗਏ ਸੀ, ਉਹਨੂੰ ਛੇ ਮਹੀਨੇ ਦੇ ਵਿੱਚ ਵਿੱਚ ਅਸੀਂ ਉਹਨਾਂ ਨੂੰ ਬਿਲਕੁਲ ਨਵੀਆਂ ਨਕੋਰ ਨੇ ਜਿਹੜੀਆਂ ਉਹ ਬਣਾ ਕੇ ਛੇ ਮਹੀਨੇ ਵਿੱਚ ਦੇਵਾਂਗੇ।
ਸਰ, ਸੀਵਰੇਜ ਦੇ ਜਿਹੜੇ ਹੈਗੇ ਵਿਕਾਸ ਲਈ ਪਿਛਲੀ ਸਰਕਾਰ ਵੱਲੋਂ ਹਜ਼ਾਰਾਂ ਕਰੋੜ ਰੁਪਏ ਲੱਗਿਆ, ਕਹਿੰਦੀ ਪਿਛਲੀ ਸਰਕਾਰ ਨੇ ਹਜ਼ਾਰਾਂ ਕਰੋੜ ਰੁਪਇਆ ਸੀਵਰੇਜ ਦੇ ਵਿਕਾਸ ਲਈ ਲੱਗਿਆ ਕਹਿੰਦੀ ਪਟਿਆਲੇ ਦੇ ਵਿੱਚ, ਪਰ ਮਾੜਾ ਹਾਲ ਹੈ ਫਿਰ ਵੀ ਜੀ।
ਹਾਂਜੀ, ਨਹੀਂ, ਉਹ ਇਸ ਕਰਕੇ ਜੀ ਕਿਉਂਕਿ ਹਜ਼ਾਰਾਂ ਕਰੋੜ ਦੇ ਵਿੱਚੋਂ ਸ਼ਹਿਰਾਂ ਦੇ ਵਿੱਚ ਲੋਕਾਂ ਦੇ ਤਾਂ ਕੁਝ ਕੁ ਹਿੱਸਾ ਹੀ ਲੱਗਦਾ, ਉਹਦਾ ਦਸ ਵੀਹ ਪਰਸੈਂਟ ਹੀ ਲੱਗਦਾ, ਬਾਕੀ ਤਾਂ ਪਿਛਲੀਆਂ ਸਰਕਾਰਾਂ ਦੇ ਸਮੇਂ ਲੀਡਰਾਂ ਨੇ ਆਪ ਹੀ ਖੁਰਦ-ਪੁਰਦ ਜਿਹੜਾ ਉਹ ਕਰ ਦਿੱਤਾ।
ਨਹੀਂ, ਪਰ ਤੁਹਾਡੀ ਸਰਕਾਰ ਵੱਲੋਂ ਕਿਹਾ ਸੀ ਜਾਂਚ ਕਰਾਂਗੇ, ਪਰ ਅਜੇ ਤੱਕ ਕੋਈ ਜਾਂਚ
ਕੋਈ ਗੱਲ ਨਹੀਂ, ਬੇਫਿਕਰ ਹੋ, ਜਾਂਚ ਦਾ ਜਿਹੜਾ ਪ੍ਰੀਲਿਮਿਨਰੀ ਜਿਹੜੀ ਜਾਂਚ ਪੜਤਾਲ ਵੀ ਹੈ ਔਰ ਉਹਦੇ ਸਹਿਯੋਗ ਵੀ ਹੈ ਜਿਹੜਾ ਉਹ ਕਾਰਪੋਰੇਸ਼ਨ ਨੇ ਦੇਣਾ ਹੁੰਦਾ ਹੈ। ਸੋ ਜਦੋਂ ਕਾਰਪੋਰੇਸ਼ਨ ਬਣ ਗਈ, ਪੰਜਾਬ ਦਾ ਇੱਕ ਨਵਾਂ ਪੈਸਾ ਵੀ ਜਿਸ ਕਿਸੇ ਨੇ ਖਾਧਾ ਉਹਨੂੰ ਬਖਸ਼ਿਆ ਨਹੀਂ ਜਾਊਗਾ।
ਕੀ ਕਹੋਗੇ ਜੀ? ਅੱਜ ਉਹ ਵੀ ਪਟਿਆਲਾ ਚ ਆਏ ਪਿਆ, ਉਹਨਾਂ ਦੇ ਵੀ ਜਿਹੜੇ ਐਮਸੀ ਉਮੀਦਵਾਰ ਆ, ਉਹਨਾਂ ਨਾਲ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਪਟਿਆਲਾ ਵਿੱਚ।
ਦੇਖੋ, ਇਸ ਤਰ੍ਹਾਂ ਕਿ ਚਲੋ ਇਹ ਉਹਨਾਂ ਦਾ ਕਹਿਣਾ ਉਹਨਾਂ ਦਾ ਫਰਜ਼ ਹੈ, ਉਹਨਾਂ ਦੀ ਡਿਊਟੀ ਹੈ, ਉਹਨਾਂ ਨੇ ਵੀ ਆਪਦੀ ਹਾਜ਼ਰੀ ਜਿਹੜੀ ਉੱਪਰ ਦਿੱਲੀ ਲਵਾਉਣੀ ਹੋਊਗੀ, ਪਰ ਬਹੁਤ ਥਾਵਾਂ ਤੇ ਤਾਂ ਇਹੋ ਜਿਹੇ ਨੇ ਜਿੱਥੇ ਉਹਨਾਂ ਕੋਲ ਸ਼ਾਇਦ ਚੱਜ ਦੇ ਕੈਂਡੀਡੇਟ ਨਹੀਂ ਲੱਭੇ ਹੈਗੇ। ਹੁਣ ਸਿਰਫ ਔਰ ਸਿਰਫ ਇਹ ਇਹ ਬਹਾਨੇਬਾਜ਼ੀ ਨੇ ਜਿਹੜੀ ਉਹ ਚੱਲ ਰਹੀਆਂ ਨੇ।
ਅਮਨ ਜੀ, ਇੱਕ ਅਮਨ ਜੀ।
ਕਿਸੇ ਦੇ ਕੋਈ ਕੋਈ ਰਾਜਸੀ ਜਾਂ ਕੋਈ ਪਰਸਨਲ ਇੰਟਰਸਟ ਜੁੜੇ ਹੋਣਗੇ, ਪਰ ਜਿਹੜੀ ਵਾਟਰ ਕੈਰਿੰਗ ਕਪੈਸਿਟੀ ਬੜੀ ਨਦੀ ਦੀ ਹੈ ਉਹਦੇ ਉੱਪਰ ਵੀ ਡਿਸਕਸ਼ਨਸ ਕਈ ਵਾਰੀ ਹੋਈਆਂ ਨੇ, ਪਰ ਕਿਉਂਕਿ ਬੇਸਿਕ ਉਹਦੀ ਸ਼ੁਰੂਆਤ ਹੈ ਉਹ ਕਾਰਪੋਰੇਸ਼ਨ ਤੋਂ ਹੋਣੀ ਹੁੰਦੀ ਹੈ। ਜਦੋਂ ਕਾਰਪੋਰੇਸ਼ਨ ਵੱਲੋਂ ਮਤਾ ਪਏਗਾ, ਕਾਰਪੋਰੇਸ਼ਨ ਐਗਜ਼ੀਕਿਊਟਿੰਗ ਨੋਡਲ ਏਜੰਸੀ ਹੁੰਦੀ ਹੈ ਤੇ ਉਹਦੇ ਲਈ ਵੀ ਕਾਰਪੋਰੇਸ਼ਨ ਦੇ ਨਾਲ ਮਿਲ ਕੇ ਬੜੀ ਨਦੀ ਦੀ carrying capacity, water carrying capacity ਹੈ ਜਿਹੜੀ, ਉਹਨੂੰ ਐਨਹਾਂਸ ਕੀਤਾ ਜਾਏਗਾ, ਉਹਨੂੰ ਡਬਲ ਕੀਤਾ ਜਾਏਗਾ। ਇਹ ਸਰਕਾਰ ਔਰ ਕਾਰਪੋਰੇਸ਼ਨ ਮਿਲ ਕੇ ਕਰਨਗੇ। ਸੋ ਇਹ ਇਹ ਗਾਰੰਟੀਜ਼ ਨੇ, ਇਹ ਸਾਡੇ ਥਾਟ ਪ੍ਰੋਸੈਸ ਹੈ ਜਿਹੜਾ ਸਰਕਾਰ ਦਾ ਤਾਂ ਲੰਬੇ ਸਮੇਂ ਤੋਂ ਸੀਗਾ, ਪਰ ਕਾਰਪੋਰੇਸ਼ਨ ਦੀ ਗੈਰ ਹਾਜ਼ਰੀ ਦੇ ਵਿੱਚ ਇਹ ਸਾਰਾ ਕੁਝ ਕਰ ਪਾਣਾ ਸੰਭਵ ਨਹੀਂ ਸੀਗਾ। ਹੁਣ ਇੱਕੀ ਤਾਰੀਖ ਨੂੰ ਮੈਨੂੰ ਵਿਸ਼ਵਾਸ ਹੈ ਕਿ ਜਿਹੋ ਜਿਹਾ ਰਿਸਪੌਂਸ ਪੂਰੇ ਪੰਜਾਬ ਦੇ ਵਿੱਚੋਂ ਮਿਲ ਰਿਹਾ ਹੈ, ਪਟਿਆਲਾ ਦੇ ਵਿੱਚ ਵੀ ਪਟਿਆਲੇ ਦੇ ਲੋਕ ਨੇ ਜਿਹੜੇ ਬੜੇ ਸਿਆਣੇ ਨੇ, ਸੁਲਝੇ ਨੇ, ਪੜ੍ਹੇ ਲਿਖੇ ਨੇ, ਉਹਨਾਂ ਨੂੰ ਪਤਾ ਹੈ ਕਿ ਜਦੋਂ line of leadership right from top to bottom, ਜਦੋਂ ਮੁੱਖ ਮੰਤਰੀ ਤੋਂ ਲੈ ਕੇ ਮੰਤਰੀ ਤੋਂ ਲੈ ਕੇ ਸਰਕਾਰ, ਐਮਐਲਏ ਔਰ ਨੀਚੇ ਤੱਕ ਜਦੋਂ ਐਮਸੀ ਇੱਕ ਲਾਈਨ ਦੇ ਹੋਣਗੇ, ਇੱਕ ਪਾਰਟੀ ਦੇ ਨਾਲ ਅਲਾਈਨਡ ਹੋਣਗੇ ਤੇ ਕੰਮ ਨੇ ਜਿਹੜੇ ਸਾਡੇ ਵੱਲੋਂ ਨਾ ਕਿਸੇ ਨੂੰ ਨਹੀਂ ਹੈ, ਚਾਹੇ ਜਿਹੜਾ ਮਰਜ਼ੀ ਸਰਕਾਰ ਕੋਲੇ ਆਵੇ, ਮੰਤਰੀ ਐਮਐਲਏ ਕੋਲ ਆਵੇ, ਕਰਦੇ ਆ, ਪਰ ਜਦੋਂ ਪੋਲੀਟੀਕਲ ਅਲਾਈਨਮੈਂਟ ਇੱਕ ਹੁੰਦੀ ਹੈ ਤੇ ਕੰਮ ਨੇ ਜਿਹੜੇ ਉਹਨਾਂ ਦੀ ਸਪੀਡ ਹੈ ਜਿਹੜੀ ਆਪਣੇ ਆਪ ਆਟੋਮੈਟਿਕਲੀ ਹੀ ਦੁੱਗਣੀ ਹੋ ਜਾਂਦੀ ਹੈ। ਸੋ ਇਹ ਗਾਰੰਟੀਆਂ ਨੇ ਜਿਹੜੀਆਂ ਪੰਜ ਅਸੀਂ ਅੱਜ ਪਟਿਆਲੇ ਦੇ ਲਈ ਲੈ ਕੇ ਆਏ ਹਾਂ ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਪੂਰੀ ਡੈਡੀਕੇਸ਼ਨ ਦੇ ਨਾਲ, ਅ, ਜਿੰਨੀ ਡੈਡੀਕੇਸ਼ਨ ਦੇ ਨਾਲ ਲੋਕ ਜਿਤਾਉਣਗੇ ਸਾਡੇ ਉਮੀਦਵਾਰਾਂ ਨੂੰ, ਉਹ ਤੋਂ ਵੱਧ ਡੈਡੀਕੇਸ਼ਨ ਦੇ ਨਾਲ ਅਸੀਂ ਇਹਨਾਂ ਸਾਰੇ ਕੰਮਾਂ ਨੂੰ ਬੜੀ ਜਲਦੀ ਹੀ ਨੇਪਰੇ ਚਾੜਾਂਗੇ।
ਸਰ, ਅੱਜ ਰਾਜਾ ਵੜਿੰਗ ਜੀ ਪਟਿਆਲਾ ਆਏ ਪਏ ਨੇ, ਉਹਨਾਂ ਨੇ ਆਮ ਆਦਮੀ ਪਾਰਟੀ ਤੇ ਦੋਸ਼ ਲਾਇਆ ਕਿ ਪਟਿਆਲਾ ਤੋਂ ਇਲਾਵਾ ਸਾਡੇ
ਅਮਨ ਜੀ, ਅਮਨ ਜੀ, ਇੱਕ ਇੱਕ ਸਵਾਲ ਸੀਗਾ। ਮੈਂ ਦੈਨਿਕ ਭਾਸਕਰ ਤੋਂ ਹਾਂ। ਜਿਹੜੀ ਪੰਜ ਗਰੰਟੀਆਂ ਨੇ, ਸੋਲਿਡ ਜਿਹੜਾ ਐਸਟੀਪੀ ਦਾ ਕਪੈਸਿਟੀ ਵਧਾਉਣੀ ਹੈ, ਇਹ ਤਾਂ ਡੇਢ ਸਾਲ ਤੋਂ ਸਰ ਚਿੱਠੀ ਤੁਹਾਡੇ ਕੋਲ ਪਈ ਹੈ, ਮਹਿਕਮੇ ਦੇ ਕੋਲ, ਕਾਰਪੋਰੇਸ਼ਨ ਨੇ ਪਾਈ ਹੋਈ ਹੈ, ਕਮਿਸ਼ਨਰ ਸਾਹਿਬ ਨੇ ਡੇਢ ਸਾਲ ਤੋਂ ਚਿੱਠੀ ਪਾਈ ਹੋਈ ਹੈ ਕਿ ਐਸਟੀਪੀ ਦੀ ਕੈਪੈਸਿਟੀ ਜਿਹੜੀ ਹੈ ਉਹ ਵਧਾਈ ਜਾਵੇ।
ਓਏ ਹੋਏ, ਇਹਨੂੰ ਪਿੱਛੇ ਕਰਨਾ ਹੀ। ਚਲ ਚੰਨੀ ਸਾਹਿਬ, ਆਸ਼ੂ ਪਿੱਛੇ ਕਰ ਆਸ਼ੂ।
ਹੁਣ ਤੁਹਾਨੂੰ ਲੱਗਦਾ ਨਹੀਂ ਕਿ ਗਰੰਟੀਆਂ ਜਿਹੜੀ
ਕੱਲੀ ਚਿੱਠੀ ਲਿਖਣ ਨਾਲ ਐਸਟੀਪੀ ਥੋੜਾ ਪੈ ਗਿਆ ਜੀ।
ਓ ਯਾਰ।